ਗੜ੍ਹਸ਼ੰਕਰ ਦੇ ਪਿੰਡ ਮਹਿੰਦਵਾਣੀ ਵਿਖੇ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਿਹਤ ਵਿਭਾਗ ਦੀ ਟੀਮ ਵੱਲੋਂ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਪਿੰਡ ਮਹਿੰਦਵਾਣੀ ਦੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਕੈਂਪ ਵਿੱਚ ਸਿਹਤ ਵਿਭਾਗ ਦੇ ਡਾਕਟਰਾਂ ਦੀਆਂ ਟੀਮਾਂ ਵੱਲੋਂ ਮਰੀਜ਼ਾਂ ਦਾ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਗਈਆਂ। ਕੈਂਪ ਵਿੱਚ ਸਾਹ, ਖਾਰਸ਼ ਤੇ ਕਈ ਹੋਰ ਬਿਮਾਰੀਆਂ ਦਾ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਗਈਆਂ। ਪਿੰਡ ਦੇ ਵਾਲਿਆਂ ਨੇ ਦੱਸਿਆ ਕਿ ਪਿੰਡ ਦੇ ਨਾਲ ਲੱਗਦੇ ਹਿਮਾਚਲ ਦੀ ਸਰਹੱਦ ਤੇ ਲੱਗੀ ਸਾਬਣ ਦੀ ਫੈਕਟਰੀ ਨਾਲ ਬਿਮਾਰੀਆਂ ਲੱਗ ਰਹੀਆਂ ਹਨ। ਇਸ ਦੇ ਕਾਰਨ ਉਹਨਾਂ ਡਿਪਟੀ ਕਮਿਸ਼ਨਰ ਨੂੰ ਮੈਡੀਕਲ ਕੈਂਪ ਲਗਾਉਣ ਦੀ ਅਪੀਲ ਕੀਤੀ ਸੀ। ਇਸ ਮੌਕੇ ਡਾਕਟਰ ਪਰਮਜੀਤ ਸਿੰਘ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਿੰਡ ਮਹਿੰਦਵਾਣੀ ਚੈੱਕਅਪ ਕੈਂਪ ਲਗਾਇਆ ਗਿਆ ਅਤੇ ਲੋਕਾਂ ਦੀਆਂ ਬਿਮਾਰੀਆਂ ਨੂੰ ਚੈੱਕ ਕਰਕੇ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ। ਇਸ ਮੌਕੇ ਡਾਕਟਰ ਕਮਲਜੀਤ ਕੌਰ ਅਤੇ ਸਿਹਤ ਵਿਭਾਗ ਦਾ ਸਮੂਹ ਸਟਾਫ ਹਾਜ਼ਰ ਸਨ। ਆਓ ਦੇਖਦੇ ਹਾਂ ਅਸ਼ਵਨੀ ਸ਼ਰਮਾ ਦੀ ਪੂਰੀ ਰਿਪੋਰਟ।
ਅੱਜ ਕੈਂਪ ਤੁਸੀਂ ਲਗਾਇਆ, ਇਹਦੇ ਬਾਰੇ ਕੀ ਆ, ਡਿਟੇਲ ਕੀ ਹੈ ਇਹਦੀ?
ਸਾਡੇ ਉੱਚ ਅਧਿਕਾਰੀਆਂ ਨੇ ਸਾਨੂੰ ਅੱਜ ਕਿਹਾ ਸੀ ਸਵੇਰੇ ਆ ਕੇ ਤੇ ਮਹਿੰਦਵਾਣੀ ਡਾਕਟਰ ਸਾਹਿਬ, ਦੋ ਡਾਕਟਰ ਇੱਥੇ ਆ ਕੇ ਸਾਰੇ ਮਰੀਜ਼ਾਂ ਨੂੰ ਚੈੱਕ ਕਰਨਗੇ ਕਿ ਉਹਨਾਂ ਨੂੰ ਕੀ ਤਕਲੀਫ ਆ ਰਹੀ ਜ਼ਿਆਦਾ ਤੇ ਉਹਨਾਂ ਨੂੰ ਕਿਹੜੀ ਕਿਹੜੀ ਬਿਮਾਰੀ ਤੋਂ ਜ਼ਿਆਦਾ ਇਹਨਾਂ ਨੂੰ ਪ੍ਰੋਬਲਮ ਹੈਗੀ ਹੈ, ਜਿਹਦੇ ਵਿੱਚ ਇਹਨਾਂ ਨੂੰ ਜ਼ਿਆਦਾਤਰ ਹੈਗੀ ਆ ਸਾਹ ਦੀ ਤੇ ਐਲਰਜੀ ਦੀ ਪ੍ਰੋਬਲਮ। ਸਾਹ ਦੇ ਵਿੱਚ ਇਹ ਇਹਨਾਂ ਨੂੰ ਖੂਨ ਵੀ ਘੱਟ ਹੈ ਇਹਨਾਂ ਦੇ, ਕਈ ਕਾਰਨ ਹੋਰ ਵੀ ਆ। ਹਵਾ ਦੀ ਪੋਲੂਸ਼ਨ ਕਰਕੇ ਵੀ ਇਹਨਾਂ ਨੂੰ ਖਾਜ ਹੋ ਸਕਦੀ ਹੈ ਚਮੜੀ।
ਸਰ, ਕਿੰਨੇ ਕੁ ਪਿੰਡਾਂ ਦੇ ਲੋਕ ਆ ਰਹੇ ਤੁਹਾਡੇ ਕੋਲ?
ਸਾਡੇ ਕੋਲ ਫਿਲਹਾਲ 200 ਤੋਂ ਉੱਪਰ ਵੀ ਆ ਚੁੱਕਾ ਹੈ।
ਮਹਿੰਦਵਾਣੀ ਜਾਂ ਹੋਰ ਪਿੰਡਾਂ ਦੇ ਵੀ ਆ ਰਹੇ?
ਮੈਂ ਇਕੱਲੇ ਮਹਿੰਦਵਾਣੀ ਦੇ ਕੈਂਪ ਤੇ ਹੀ।
ਠੀਕ। ਹਾਂ, ਠੀਕ।
ਸਾਹਿਬ ਦੇ ਧੰਨਵਾਦੀ ਵੀ ਹਾਂ ਤੇ ਅਸੀਂ ਹੋਰ ਵੀ ਆਸ ਕਰਦੇ ਹਾਂ ਕਿ ਜਿਹੜੀਆਂ ਹੋਰ ਇਹਨਾਂ ਦੇ ਅਧਿਕਾਰ ਖੇਤਰ ਚ ਆਉਂਦੀਆਂ ਡੀਸੀ ਸਾਹਿਬ ਦੇ ਚ, ਜਿਵੇਂ ਕਿ ਹੁਣ ਪੰਜਾਬ ਦੀ ਧਰਤੀ 'ਚ ਬੋਰ ਕੀਤਾ, ਹਿਮਾਚਲ ਤੇ ਬਿਜਲੀ ਬੋਰਡ ਤੋਂ ਸਿੱਧੇ ਟੇਢੇ ਢੰਗ ਨਾਲ ਕਿੱਦਾਂ ਕਨੈਕਸ਼ਨ ਲਿਆ, ਉਹ ਪਾਣੀ ਕੱਢ ਰਿਹਾ, ਜਦ ਕਿ ਪੰਜਾਬ ਸਰਕਾਰ ਔਰ ਪੰਜਾਬ ਦੇ ਲੋਕ ਇਹ ਮੰਨਣ ਨੂੰ ਤਿਆਰ ਹੈ, ਮੰਨਦੇ ਨੇ ਕਿ ਧਰਤੀ ਦਾ ਪਾਣੀ ਸਾਡਾ ਖਤਮ ਹੋ ਰਿਹਾ, ਨਿਚਲਾ ਪਾਣੀ ਨਹੀਂ ਵਰਤਣਾ ਚਾਹੀਦਾ, ਉਹ ਬਚਾ ਕੇ ਰੱਖਣਾ ਚਾਹੀਦਾ। ਪਰ ਇਹ ਪਤਾ ਨਹੀਂ ਗੈਰ ਕਾਨੂੰਨੀ ਤਰੀਕੇ ਨਾਲ ਕਿਸ ਤਰੀਕੇ ਨਾਲ ਅਨਲਿਮਟਿਡ ਪਾਣੀ ਸਾਡੀ ਧਰਤੀ ਚੋਂ ਕੱਢ ਕੇ ਫੈਕਟਰੀ ਦੇ ਬਿਜਲੀ ਲਈ ਵਰਤ ਲਿਆ। ਇਹੀ ਅਸੀਂ ਆਸ ਕਰਦੇ ਹਾਂ ਕਿ ਇਹ ਪ੍ਰਸ਼ਾਸਨ ਇਹਨਾਂ ਸਾਡੀਆਂ ਸਮੱਸਿਆਵਾਂ ਵੱਲ ਵਿਸ਼ੇਸ਼ ਧਿਆਨ ਕਰਕੇ ਸਾਨੂੰ ਪ੍ਰਦੂਸ਼ਣ ਤੋਂ ਵੀ ਰਾਹਤ ਦਵਾਏਗਾ, ਇਹਦਾ ਪ੍ਰਦੂਸ਼ਣ ਬੰਦ ਕਰਾਏਗਾ ਤੇ ਨਜਾਇਜ਼ ਜਿਹੜਾ ਕੱਢਿਆ ਜਿਹੜਾ ਪਾਣੀ ਹੈ ਉਹਨੂੰ ਵੀ ਬੰਦ ਕਰਾਏਗਾ ਤੇ ਜੋ ਮਾਈਨਿੰਗ ਕੀਤੀ ਜਾ ਰਹੀ ਨਜਾਇਜ਼ ਤਰੀਕੇ ਨਾਲ ਪੰਜਾਬ ਦੀ ਜ਼ਮੀਨ 'ਚ, ਉਹਦੇ ਤੇ ਵੀ ਪਾਬੰਦੀ ਲਾਉਣਗੇ। ਇਹ ਕਹਿੰਦੇ ਹੋਏ ਸਾਰਿਆਂ ਦਾ ਧੰਨਵਾਦੀ ਹਾਂ, ਖਾਸ ਕਰਕੇ ਮੀਡੀਆ ਵਾਲੇ ਧੰਨਵਾਦੀ ਹਾਂ। ਤੇ ਮੈਂ ਇੱਕ ਬੇਨਤੀ ਕਰਦਾ ਮੀਡੀਆ ਵਾਲਿਆਂ ਨੂੰ ਕਿ ਤੁਸੀਂ ਆਪ ਵੀ ਜੋ ਦੇਖ ਰਹੇ ਹੋ, ਸਾਡਾ ਪੱਖ ਵੀ ਜਾਣੋ, ਫੈਕਟਰੀ ਵਾਲਿਆਂ ਦਾ ਪੱਖ ਵੀ ਜਾਣੋ ਜੇ ਉਹ ਤੁਹਾਨੂੰ ਸਾਦਾ ਤੇ ਅਸਲੀਅਤ ਆਪ ਵੀ ਦੇਖੋ ਕੀ ਹੋ ਰਿਹਾ ਉੱਥੇ। ਉਹ ਧਰਤੀ ਨੂੰ ਇੰਨਾ ਪੋਲਿਊਟ ਕਰਤਾ, 20-20 ਫੁੱਟ ਡੂੰਘੇ ਖੱਡੇ ਕਰਕੇ ਗੰਦਾ ਪਾਣੀ ਉੱਥੇ ਪਾ ਕੇ ਉੱਪਰ ਜੇਸੀਬੀ ਨਾਲ ਮਿੱਟੀ ਪਾ ਦਿੰਦਾ, ਉਹ ਧਰਤੀ ਸਾਡੀ ਪੋਲਿਊਟ ਕਰਤੀ। ਉਹਦਾ ਸਾਨੂੰ ਚਿੰਤਾ ਇਸ ਗੱਲ ਦੀ ਕਿ ਸਾਡਾ ਜਿਹੜਾ ਥੱਲੇ ਦਾ ਪਾਣੀ ਹੈ, ਉਹਦੀ ਗੁਣਵੱਤਾ ਖਰਾਬ ਹੋ ਰਹੀ, ਅਸੀਂ ਉਹ ਪਾਣੀ ਪੀਣ ਦੇ ਯੋਗ ਨਹੀਂ ਰਹਿਣਾ। ਇਸ ਲਈ ਸਾਡੀ ਪੁਰਜ਼ੋਰ ਸ਼ਬਦਾਂ ਵਿੱਚ ਪ੍ਰਸ਼ਾਸਨ ਤੋਂ ਮੰਗ ਹੈ ਕਿ ਸਾਨੂੰ ਇਹਨਾਂ ਸਮੱਸਿਆ ਤੋਂ ਨਿਜਾਤ ਦਵਾਇਆ ਜਾਵੇ ਤੇ ਫੈਕਟਰੀ ਨੂੰ ਕੰਟਰੋਲ ਕੀਤਾ ਜਾਵੇ। ਧੰਨਵਾਦ।
ਠੀਕ ਹੈ।
ਜੀ, ਤੁਹਾਡਾ ਕੀ ਸਮੱਸਿਆ?
ਮੇਰਾ ਨਾਮ ਸੁਰਜੀਤ ਰਾਮ ਹੈ ਜੀ। ਪਿੰਡ ਮੇਰਾ ਮਹਿੰਦਵਾਣੀ ਗੁੱਜਰਾਂ। ਜਿੱਦਣ ਦੀ ਫੈਕਟਰੀ ਲੱਗੀ, ਮੈਨੂੰ ਅਲਰਜੀ ਹੋ ਗਈ, ਸਾਹ ਦੀ ਤਕਲੀਫ ਹੈ ਤੇ ਮੇਰੇ ਫੇਫੜੇ ਖਾ ਲਏ ਜਿੱਦਣ ਦੀ ਫੈਕਟਰੀ ਲੱਗੀ ਹੈ ਇਹ ਕੈਮੀਕਲ ਨੇ।
ਕਾਰਨ ਆਏ ਆ ਤੁਸੀਂ ਇੱਥੇ, ਕੀ ਨਾਂ ਹੈ ਆਪਣਾ?
ਵੀਰੇ, ਮੇਰਾ ਰੁਕਦਾ ਸਾਹ, ਧੂਏ ਦੀ ਆਂਦੀ ਪ੍ਰੋਬਲਮ ਮੈਨੂੰ। ਜਿਸ ਟਾਈਮ ਉਹ ਪਾਣੀ ਛੱਡਦੇ ਨਾ, ਸਵੇਰ ਨੂੰ ਛੱਡਣ ਜਾਂ ਰਾਤ ਨੂੰ ਛੱਡਣ, ਉਸ ਟਾਈਮ ਸਾਡੇ ਅੰਦਰ ਚਾਹ ਵੀ ਨਹੀਂ ਖੜਦੀ। ਉਸ ਦਿਨ ਤੇ ਮੈਨੂੰ ਉਲਟੀਆਂ ਚੱਲੀਆਂ ਤੀਆਂ, ਮੇਰੇ ਸਟੰਟ ਵੀ ਪੈ ਗਏ। ਉੱਥੇ ਦੇ ਗਲੇਸ਼ੀਅਰ 'ਚ ਮੈਂ 7 ਲੱਖ ਰੁਪਈਆ ਲਾਇਆ। ਹੁਣ ਉਹਦੇ ਬਾਅਦ ਮੈਨੂੰ 1 ਮਹੀਨਾ, ਡੇਢ ਮਹੀਨਾ ਹੋ ਗਿਆ ਮੈਨੂੰ ਪੀਜੀਆਈ ਪੁੱਜਦੀ ਨੂੰ। ਮੈਂ ਤੇ ਉੱਥੇ ਤੱਕ ਨਹੀਂ, ਹੁਣ ਮੈਨੂੰ ਗੱਡੀ 'ਚ ਲੈ ਕੇ ਆਏ ਆ, ਵੀ ਜਾਣਾ ਪੈਣਾ, ਕਿਹੜਾ ਨਗਰ ਦੇ ਘਰੇ ਨਾਲ ਨਹੀਂ ਹੈਗੇ। ਮੈਂ ਤਾਂ ਉੱਥੇ ਤੱਕ ਤੁਰ ਨਹੀਂ ਸਕਦੀ ਹੈਗੀ। ਅਗਰ ਅਸੀਂ ਉਹ ਸਵੇਰ ਨੂੰ ਪਾਣੀ ਜੇ ਛੱਡਣ ਤਾਂ ਸਵੇਰ ਨੂੰ ਸਾਡਾ ਜੇ ਚਾਹ ਦਾ ਘੁੱਟ ਪੀ ਲਿਆ, ਸਾਡਾ ਇਹ ਨਹੀਂ ਪਤਾ ਉਸੇ ਟਾਈਮ ਸਾਡਾ ਹਾਲ ਖਰਾਬ ਹੋ ਜਾਣਾ। ਰਾਤ ਛੱਡਿਆ, ਮੈਂ ਮਰਨੀਆਂ ਧਰਨੀਆਂ, ਮੈਨੂੰ 2 ਵਜੇ ਜਾ ਕੇ ਸਾਹ ਆਇਆ। ਰਾਤ ਜਿਸ ਟਾਈਮ ਉਹਨਾਂ ਨੇ ਪਾਣੀ ਛੱਡਿਆ, ਅਸੀਂ ਅੰਦਰ ਨਹੀਂ ਸੋ, ਬਾਹਰ ਨਹੀਂ ਸੋ ਸਕਦੇ। ਜੇਠ ਮਹੀਨੇ ਸਾਨੂੰ ਦੱਸੋ ਵੀ ਕਿਹੜਾ ਅੰਦਰ ਸੋ ਜਾਊਗਾ? ਅਸੀਂ ਪੱਖਿਆਂ ਦੇ ਹੇਠਾਂ ਮਰ ਚਲੇ, ਸਾਡਾ ਟੱਬਰ ਅੱਧਾ ਹੋ ਗਿਆ। ਖੂਨ ਦੀ ਅਣਸ ਨਹੀਂ ਰਹੀ ਉਸ ਪਾਣੀ ਦੂਏ ਦੇ ਵਿੱਚ ਨਾਲ, ਪੱਖਿਆਂ ਦੇ ਨਾਲ। ਬਾਹਰ ਦੀ ਕਿੰਨੀ ਬੜੀ ਹੱਦ ਵਧੀਆ ਹਵਾ, ਅਸੀਂ ਕੋਠਿਆਂ ਪਰ ਵੀ ਸੋ ਸਕਦੇ ਹਾਂ, ਅਸੀਂ ਬਾਹਰ ਵੀ ਸੋ ਸਕਦੇ ਹਾਂ। ਜਿਸ ਟਾਈਮ ਉਸ ਧੂਏ ਦੀ ਪ੍ਰਦੂਸ਼ਣ ਆਉਂਦੀ, ਕਿੱਥੇ ਸੋ ਜਾਈਏ ਅਸੀਂ? ਸਾਡੇ ਕੱਪੜੇ ਐ ਹੋ ਜਾਂਦੇ ਜਿੱਦਾਂ ਪਈ ਇਹ ਉੱਪਰ ਤੇ ਗੈਸਗਲ ਹੁੰਦੀ ਕੀਤੀ। ਸਾਡਾ ਕੋਈ ਹਾਲ ਥੋੜਾ ਛੱਡਿਆ। ਸਾਨੂੰ ਕਿਆ ਲਾਲਚ ਹੈ ਕਿਸੇ ਗੱਲ ਦਾ ਇਹਦਾ? ਅੱਜ ਮਰੇ ਮਰੇ ਵੇ ਕਹਣਾ ਖਰੇ ਨਗਰ ਦਾ ਹੀ ਨਾਲ ਨਹੀਂ ਹੈਗੇ, ਖਰੇ ਤਾਂ ਨਹੀਂ ਕੁੜੀ ਆਈ ਹੈਗੀ। ਮੈਨੂੰ ਇੱਕ ਮਹੀਨਾ ਰੋਜ਼ ਡੇਲੀ, ਅੱਜ ਨਹੀਂ ਮੈਂ ਪੁੱਜੀ ਹੈਗੀ, ਅੱਜ ਮੇਰੀ ਸਿਹਤ ਜ਼ਿਆਦਾ ਡਾਊਨ ਹੋ ਗਈ ਤੇ ਇੱਕ 10 15 ਦਿਨ ਹੋ ਗਏ ਮੈਨੂੰ ਲਗਾਤਾਰ ਪੀਜੀਆਈ ਪੁੱਜਦੀ। ਕੌਣ ਕਰਾਊਗਾ ਇਲਾਜ? ਗਰੀਬ ਲੋਕ ਨੇ ਅਸੀਂ, ਮਿਹਨਤ ਪੂਰੇ ਦੇ ਨਾਲ ਅਸੀਂ ਵਕਤ ਕੱਟਦੇ ਹਾਂ। ਕਮਾਉਣ ਵਾਲੇ ਉਹ ਬਹਿ ਗਏ। ਕਿਸੇ ਨੂੰ ਸਾਹ ਦੀ ਪ੍ਰੋਬਲਮ ਹੈ, ਕਿਸੇ ਨੂੰ ਪੈਰਾਂ ਦੀ ਅਲਰਜੀ ਹੋ ਗਈ, ਕਿਸੇ ਨੂੰ ਕਾਹਦੀ ਅਲਰਜੀ ਹੋ ਗਈ। ਕੋਈ ਸਾਨੂੰ ਬਚਤ ਹੈ ਨਹੀਂ ਕਿਸੇ ਪਾਸੇ ਦੀ। ਅਸੀਂ ਇਲਾਜ ਕਰਾਈਏ ਕਿ ਰੋਟੀ ਬੱਚਿਆਂ ਨੂੰ ਖਵਾਈਏ?
ਮੈਮ, ਕਿਸ ਕਾਰਨ ਹੋਈ ਹੈ ਜੀ ਇਹ?
ਇਹ ਜੀ ਧੂਏ ਦੀ ਖਾਤਰ ਹੋਈ। ਇਹ ਧੂਏ ਦੀ ਖਾਤਰ ਹੋਈ। ਜਿਸ ਟਾਈਮ ਉਹ ਪਾਣੀ ਛੱਡਦਾ, ਜੇ ਰਾਤ ਨੂੰ ਛੱਡੇ, ਜੇ ਰੋਟੀ ਖਾਂਦੇ ਤਾਂ ਵੀ ਸਾਡੀ ਰੋਟੀ ਬਾਹਰ ਹੈ। ਜਿਸ ਟਾਈਮ ਜੇ ਸਵੇਰ ਨੂੰ ਪਾਣੀ ਚਾਹ ਪੀਂਦੀ ਛੱਡਤਾ ਤਾਂ ਸਵੇਰ ਨੂੰ ਸਾਡੀ ਚਾਹ ਬਾਹਰ। ਇੱਕ ਮਹੀਨਾ ਮੈਨੂੰ ਉਲਟ ਸਾਲ, ਇੱਕ ਸਾਲ ਮੈਨੂੰ ਉਲਟੀਆਂ ਲੱਗੀਆਂ ਨੂੰ ਹੋ ਗਿਆ।
ਠੀਕ ਹੈ।
ਕੀ ਨਾਂ ਹੈ ਜੀ ਆਪਣਾ, ਕੀ ਗੱਲ ਹੋਈ ਹੈ?
ਮੇਰਾ ਨਾਮ ਸਵਿਤਾ ਦੇਵੀ ਹੈ। ਮੈਨੂੰ ਸਾਹ ਲੈਣ 'ਚ ਬਹੁਤ ਦਿੱਕਤ ਆਉਂਦੀ, ਨਾ ਮੈਂ ਖੜੀ ਹੋ ਸਕਦੀ, ਨਾ ਲੰਮੀ ਪੈਣ ਤੋਂ ਵੀ ਮੈਨੂੰ ਦਿੱਕਤ ਆਉਂਦੀ ਸਾਹ ਲੈਣ ਦੀ।
ਅੱਜ ਕੈਂਪ ਲੱਗਾ, ਤੁਸੀਂ ਕੈਂਪ ਦੇ ਬਾਰੇ ਕੀ ਕਹੋਗੇ?
ਕਾਫੀ ਚੱਲੀ ਵੀ ਆ ਕੈਂਪ, ਹੋਰ ਕਦੀ ਅੱਜ ਪਹੁੰਚ ਵੀ ਤਾਂ ਨਹੀਂ।
ਇਹ ਕਿਸ ਕਾਰਨ ਇਹ ਤੁਹਾਨੂੰ ਜਿਹੜਾ ਸਾਹ ਚੜ੍ਹਦਾ ਹੈ?
ਤੁਸੀਂ ਇੱਧਰ ਨੂੰ ਆ ਜਾਓ ਜਰਾ ਹੀ, ਮੈਨੂੰ ਬੋਲਣ। ਹੋਰ ਕਾਹਦੇ ਤੇ।
ਹਾਂਜੀ।
ਪਹਿਲਾਂ ਤਾਂ ਬਹੁਤ ਸੋਹਣੀ ਸੀ ਮੈਂ, ਹੁਣ ਤਾਂ ਤੁਰਨ ਤੇ ਵੀ ਦਿੱਕਤ ਹੈ ਮੈਨੂੰ। ਤੇ ਜਿਹੜੀ ਫੈਕਟਰੀ ਦੀ ਮੁਸ਼ਕ ਜਿਹੀ ਆਉਂਦੀ ਹੈ ਨਾਲ ਜਾਵਾਂ ਤੇ ਮੇਰਾ ਸਾਹ ਘੁੱਟਣ ਦਾ ਹੋ ਗਿਆ।